ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੋ? ਅਸੀਂ ਤੇ ਬਿਲਕੁਲ ਠੀਕ ਠਾਕ ਆ ਹੁਣ।
ਪਹਿਲਾਂ ਕੀ ਹੋਇਆ ਸੀ?
ਪਹਿਲਾਂ ਥੋੜੇ ਜਿਹੇ ਨਹੀਂ ਸੀ ਠੀਕ, ਹੁਣ ਠੀਕ ਆ।
ਤੇ ਹੁਣ ਬਣਨ ਲੱਗਾ ਵਾ ਅਗਮ ਵਾਸਤੇ
ਕੁਣਕਾ।
ਕੁਣਕਾ। ਕਈਆਂ ਨੂੰ ਕੁਣਕੇ ਦਾ ਨਹੀਂ ਪਤਾ ਹੋਣਾ, ਜਾਣੀ ਕਿ
ਮੈਨੂੰ ਵੀ ਨਹੀਂ ਪਤਾ ਵੈਸੇ, ਮੈਨੂੰ ਵੀ ਪਤਾ ਲੱਗਾ ਹੋਣੀ।
ਠੀਕ ਹੈ, ਜਾਣੀ ਕਿ ਲੱਗਾ ਉਹਦੇ ਲਈ ਆਟੇ ਦਾ ਪ੍ਰਸ਼ਾਦ ਬਣਨ, ਜਿਹਨੂੰ ਆਪਾਂ ਕਹਿ ਦਿੰਦੇ ਆ ਕੜਾਹ।
ਹੂੰ ਹਾਂਜੀ।
ਤੇ ਮੇਰੇ ਖਿਆਲ ਨਾਲ ਉਹਦੀ ਬੱਸ ਆ ਹੀ ਗਈ ਹੈ।
ਹੂੰ ਉਹ ਸੁਨਾ ਦੇ ਕੇ ਗਿਆ ਸੀ ਕਿ ਮੇਰੇ ਸਕੂਲੋਂ ਆਉਂਦਿਆਂ ਨੂੰ ਇਹ ਬਣਨਾ ਚਾਹੀਦਾ।
ਤੇ
ਸਾਰੀ ਤਿਆਰੀ ਹੋਈ ਹੈ।
ਆਪਾਂ ਸੋਚਿਆ ਵੀ ਉਹ ਆਉਂਦਾ ਤੇ ਫੇਰ ਹੀ ਹਨਾ ਬਣਾਵਾਂਗੇ, ਇਹਦੇ ਆਉਣ ਤੋਂ ਥੋੜਾ ਚਿਰ ਪਹਿਲਾਂ ਗਰਮ ਗਰਮ ਰਹੇਗਾ ਜਿਹੜਾ।
ਹੂੰ, ਗਰਮ ਗਰਮ। ਮਜ਼ਾ ਵੀ ਗਰਮ ਗਰਮ ਖਾਣ ਦਾ ਹੀ ਹੁੰਦਾ।
ਹੂੰ
ਸਾਰੀ ਤਿਆਰੀ ਵੈਸੇ ਹੋ ਗਈ। ਇੱਧਰ ਮੈਂ ਪਾਣੀ ਗਰਮ ਧਰ ਲਿਆ ਵਾ ਤੇ ਖੰਡ ਵੀ ਮਿਣ ਕੇ ਰੱਖ ਲਈ, ਆਟਾ ਵੀ ਮਿਣ ਕੇ ਰੱਖ ਲਿਆ ਵਾ। ਜਿੰਨਾ ਮੈਨੂੰ ਲੋੜ ਆ ਓਨਾ ਮੈਂ ਪਾ ਲੈਣਾ ਵਾ, ਜਿੰਨਾ ਕੁ ਮੈਨੂੰ ਚਾਹੀਦਾ ਵਾ।
ਜਾਣੀ ਕਿ ਅਗਮ ਨੂੰ ਜਿਹੜਾ ਵਾ ਆਟੇ ਦਾ ਵੀ ਹੋਏ ਭਾਵੇਂ ਸੂਜੀ ਦਾ ਕੜਾਹ ਬਹੁਤ ਹੀ ਪਸੰਦ ਆ ਉਹਨੂੰ।
ਹਾਂ, ਹੂੰ
ਜੇ ਕਿਤੇ ਪ੍ਰੋਗਰਾਮ ਤੇ ਚੱਲ ਜਾਈਏ, ਜੇ ਉੱਥੇ ਪਾਠ ਧਰਿਆ ਹੋਏ, ਇਹਨੂੰ ਹੁੰਦਾ ਪਹਿਲਾਂ ਮੈਂ ਕੜਾਹ ਖਾਵਾਂ ਤੇ ਫਿਰ ਦੂਜੀਆਂ ਚੀਜ਼ਾਂ।
ਬਾਕੀ ਚੀਜ਼ਾਂ ਨਹੀਂ ਖਾਣਾ। ਹੂੰ, ਸਿਰਫ ਉਹਨੇ ਇਹੀ ਖਾਣਾ ਹੁੰਦਾ ਵਾ।
ਚੱਲ ਫਾਇਦਾ ਵੀ ਇਸੇ ਚੀਜ਼ ਦਾ ਹੀ ਏ।
ਸਹੀ ਗੱਲ ਆ।
ਵਿੱਚ ਆਟਾ ਪੈਣਾ ਵਾ, ਉਹ ਵੀ ਫਾਇਦੇ ਵਾਲਾ, ਦੇਸੀ ਘਿਓ ਪੈਣਾ ਵਾ।
ਹੂੰ ਆਹੋ, ਉਦਾਂ ਤੇ ਨਿਆਣੇ ਖਾਂਦੇ ਨਹੀਂ ਆ, ਇਦਾਂ ਹੀ ਸਹੀ।
ਆਹੋ,
ਪਰ ਇਹ ਕਿ ਕਿਤੇ ਖੰਡ ਦੀ ਜਗ੍ਹਾ ਤੇ ਗੁੜ ਹੋਏ ਤੇ ਫਿਰ ਜ਼ਿਆਦਾ ਵਧੀਆ ਹਨਾ ਚੀਜ਼ ਬਣ ਜੇ।
ਉਹ ਆਪਾਂ ਲਿਆ ਸਕਦੇ ਹਾਂ।
ਲਿਆ ਕੇ ਰੱਖੀਏ ਯਾਰ, ਹਨਾ।
ਲੈ, ਉਹ ਦੁਕਾਨ ਤੋਂ ਨਹੀਂ ਸਹੀ ਮਿਲਣਾ, ਇੱਕ ਆਉਂਦਾ ਆਪਣੇ ਇੱਥੇ ਫੇਰੀ ਵਾਲਾ, ਉਹਦੇ ਕੋਲ ਹੁੰਦਾ ਵਧੀਆ, ਉਹ ਲਵਾਂਗੇ ਆਪਾਂ।
ਹੂੰ ਚੱਲ ਉਹਨਾਂ ਕੋਲ ਲੈ ਲਿਓ।
ਉਹ ਇਹ ਆ ਵੀ ਦੁਕਾਨ ਨਾਲੋਂ ਕੋਈ ਥੋੜਾ ਜਿਹਾ ਮਹਿੰਗਾ ਪੈਂਦਾ ਵਾ, ਪਰ ਹੁੰਦਾ ਵਧੀਆ ਵਾ।
ਹੂੰ।
ਹੂੰ। ਵੇਲਾ ਥੋੜਾ ਜਿਹਾ ਪਾਈਦਾ ਤੇ ਕਿੰਨਾ ਬਣ ਜਾਂਦਾ ਹਨਾ।
ਫੁੱਲ ਜਾਂਦਾ ਨਾ ਫਿਰ।
ਹੂੰ।
ਹੋਰ ਪਾ ਲੈਂਦੇ ਘਿਓ।
ਹੂੰ।
ਘਿਓ ਮਹਾ ਹੋਰ ਪਾ ਲੈਂਦੇ ਆ, ਸੁੱਕਾ ਸੁੱਕਾ ਜਿਹਾ ਨਾ।
ਨਹੀਂ ਨਹੀਂ, ਘਿਓ ਵੱਧ ਹੀ ਹੋਏ ਤੇ ਫੇਰ ਹੀ ਮਜ਼ਾ ਆਉਣਾ ਵਾ।
ਬੜਾ ਹਨਾ ਇਹਨਾਂ ਦਾ।
ਨਹੀਂ, ਉਹ ਵੀ ਥੋੜਾ ਇਹ ਜਾਣੀ ਕਿ ਇਹਨੂੰ ਪੂਰਾ ਕਰੀ ਐ ਵਿੱਚ,
ਨਹੀਂ ਪਿੰਦਰ, ਫਿਰ ਬਹੁਤਾ ਜ਼ਿਆਦਾ ਹੋ ਜਾਣਾ, ਛੱਡ ਜਾਣਾ ਇਹਨੇ। ਹਾਂ ਹਾਂ,
ਜਾਣੀ ਕਿ ਲੱਭੇ ਵੀ ਹਾਂ ਘਿਓ 'ਚ ਹੀ ਭੁੱਜਣ ਦਿਆ।
ਠੀਕ ਆ। ਹੋਰ ਕੱਚ ਪੁੱਛਣਾ ਵਾ?
ਨਹੀਂ, ਸੁੱਕਾ ਵੀ ਭੁੰਨ ਲੈਂਦੇ ਨੇ ਕਈ।
ਸੁੱਕਾ ਵੀ ਵੈਸੇ ਭੁੰਨ ਲਈਦਾ। ਠੀਕ ਆ।
ਹੁਣ ਹੋਰ ਕਿਉਂ ਪਾਇਆ, ਉਦੋਂ ਕਹਿੰਦੀ ਆ ਬੜਾ। ਹੂੰ।
ਮੈਂ ਕਿਹਾ ਚੱਲ ਪਾ ਲੈਂਦੇ ਆ।
ਹੂੰ। ਉਦੋਂ ਇਹ ਆ ਵੀ ਮੈਂ ਕਿਹਾ ਸੀ ਤਾਂ ਕਰਕੇ ਕਹਿੰਦੀ ਪਾਉਣਾ।
ਨਹੀਂ, ਮੈਨੂੰ ਲੱਗਾ ਸੀ ਠੀਕ ਆ,
ਨਹੀਂ, ਮਜ਼ਾ ਅਸਲ 'ਚ ਇਦਾਂ ਦਾ ਹੀ ਹੁੰਦਾ ਵਾ ਘਿਓ ਸੱਟਿਆ ਹੋਏ।
ਫਿਰ ਬਹੁਤਾ ਜ਼ਿਆਦਾ ਨਾ ਹੋ ਜਾਏ। ਹੂੰ
ਪਾਣੀ ਲਿਆ ਵਾ ਇਧਰੋਂ ਬਾਲੀਆਂ ਮਾਰਨ। ਪਾਣੀ ਗਰਮ ਕਰਕੇ ਕਾਹਦੇ ਲਈ ਪਾਉਂਦੇ ਆ?
ਪਤਾ ਨਹੀਂ ਮੈਨੂੰ, ਮੈਂ ਵੈਸੇ ਪਹਿਲਾਂ ਏਦਾਂ ਹੀ ਪਾਉਂਦੀ ਹੁੰਦੀ ਹਾਂ ਤੇ ਆਪਣੇ ਘਰੇ ਜਦੋਂ ਬਾਬੇ ਬਾਬਾ ਜੀ ਨੇ ਬਣਾਇਆ ਨਹੀਂ ਸੀ ਦੋ ਤਿੰਨ ਵਾਰੀ, ਤੇ ਬਾਬਾ ਜੀ ਏਦਾਂ ਆਂਦੇ ਹੁੰਦੇ ਸੀ ਵੀ ਪਾਣੀ ਗਰਮ ਕਰ ਦੋ ਤੇ ਸਾਰਾ ਸਮਾਨ ਰੱਖ ਦੋ, ਚੰਗਾ ਰਹਿੰਦੇ ਹੁੰਦੇ।
ਹੂੰ ਅੱਛਾ, ਉਹਨੂੰ ਫਿਰ ਬੰਦ ਕਰ ਲਓ, ਗਰਮ ਤੇ ਹੋ ਗਿਆ।
ਤੇ ਫਿਰ ਜਦੋਂ ਉਹਨਾਂ ਨੇ ਏਦਾਂ ਬਣਾਇਆ, ਫਿਰ ਆਪਾਂ ਵੀ ਏਦਾਂ ਬਣਾਉਣ ਲੱਗ ਪਏ। ਉਦਾਂ ਤੇ ਵੈਸੇ ਉਦਾਂ ਹੀ ਬਣੇ ਰਹੇ।
ਠੀਕ।
ਕੋਈ ਹੋਊਗਾ ਹਿਸਾਬ ਤਾਂ ਹੀ ਉਹ ਏਦਾਂ ਕਰਦੇ ਹੋਣਗੇ।
ਹੂੰ ਹੂੰ। ਮੇਰੇ ਖਿਆਲ ਨਾਲ ਜਲਦੀ ਬਣ ਜਾਂਦਾ ਹੋਏਗਾ।
ਇਹ ਕਿ ਠੰਡੇ ਨਾਲ ਜਾਂ ਗੁਠਲੀਆਂ ਜਿਹੀਆਂ ਬਣ ਜਾਂਦੀਆਂ ਹੋਣ, ਤੱਤੇ ਨਾਲ ਨਾ ਬਣਦੀਆਂ ਹੋਣਗੀਆਂ, ਕਿਉਂਕਿ ਆਹ ਗਰਮ ਤੇ ਪਾਣੀ ਵਿੱਚ ਠੰਡਾ ਪੈ ਜਾਣਾ, ਇਹ ਚੀਜ਼ ਵੀ ਹਨਾ ਹੋ ਸਕਦੀ।
ਹਾਂ, ਉਹਨੂੰ ਆਖਿਆ ਬਾਲਾ, ਮੈਂ ਕਿਹਾ ਕਰ ਲਓ ਬੰਦ ਕਰਨਾ ਤਾਂ। ਪਾਣੀ ਦਾ ਅੰਦਾਜ਼ਾ ਹੀ ਹੁੰਦਾ ਇਹ ਚ ਪਾਉਣ ਦਾ ਕਿ ਜਾਂ ਕਿੱਦਾਂ?
ਹੂੰ, ਅੰਦਾਜ਼ੇ ਜੇ ਨਾਲ ਹੀ ਪਾ ਲਈਦਾ ਵਾ, ਅਸੀਂ ਤੇ ਅੰਦਾਜ਼ੇ ਨਾਲ ਹੀ ਪਾਉਂਦੇ ਆ।
ਹੂੰ
ਕਈ ਪਰਫੈਕਟ ਤਰੀਕੇ ਨਾਲ ਵੀ ਬਣਾਉਂਦੇ ਨੇ, ਪੂਰਾ A to Z ਸਾਰੀ ਚੀਜ਼ਾਂ ਉਹ ਮੇਜ਼ਰ ਕਰਕੇ।
ਹੂੰ
ਗੈਸ ਜ਼ਿਆਦਾ ਪੁਰਾਣਾ ਹੋ ਗਿਆ, ਮੈਨੂੰ ਲੱਭਣ ਨਹੀਂ ਡਿਆ।
ਕਿਉਂ?
ਇਸ ਸਾਈਡ ਤੇ ਲੱਗਾ ਰਹਿ ਜਾਂਦਾ ਨਾ।
ਹੂੰ।
ਮੱਠੇ ਮੱਠੇ ਸੇਕ ਤੇ ਬਣਾਉਂਦੇ ਆ, ਲੱਗਦਾ ਲਾਈਟ ਚਲ ਗਈ ਜੇ।
ਅੱਛਾ, ਲੈ ਮੁੰਡਾ ਆਉਣ ਵਾਲਾ ਤੇ ਇੱਧਰੋਂ ਬੱਤੀ ਬੰਦ ਹੋ ਗਈ।
ਸਕੂਲਾਂ 'ਚ ਵੀ ਨਿਆਣਿਆਂ ਦਾ ਬੜਾ ਬੁਰਾ ਹਾਲ ਹੁੰਦਾ, ਜਦੋਂ ਆਉਂਦੇ ਨਿਆਣੇ ਬੁੰਦਲੇ ਹੁੰਦੇ ਉਦੋਂ।
ਸਹੀ ਗੱਲ ਏ। ਹੂੰ ਉਹ ਗਰਮੀਆਂ ਚਾਹੀਦੀਆਂ ਨੇ ਛੁੱਟੀਆਂ ਚ ਲੰਘ ਜਾਣ, ਪਰ ਨਿਆਣੇ ਘਰ ਸਤਾਉਂਦੇ ਵੀ ਬੜਾ ਏ।
ਤੇ ਫਿਰ ਪੜ੍ਹਨ ਕਿੱਦਾਂ? ਜਿਹੜੀਆਂ ਫੀਸਾਂ ਸਕੂਲਾਂ ਵਾਲੇ ਤੇ ਫੀਸਾਂ ਲਈ ਜਾਂਦੇ ਆ, ਉਹਨਾਂ ਨੂੰ ਕਾਹਦਾ ਨਾ ਲੱਗਣ,
ਸਹੀ ਗੱਲ ਆ, ਉਹਨਾਂ ਕਹਿਣਾ ਲੱਗਣ ਭਾਵੇਂ ਨਾ ਲੱਗਣ, ਉਹਨਾਂ ਮਹੀਨੇ ਬਾਅਦ ਚਾਹੀਦੀ ਆ ਉਹਨਾਂ ਨੂੰ ਫੀਸ।
ਉਹਨਾਂ ਨੇ ਤੇ ਛੁੱਟੀਆਂ ਦੇ ਮਹੀਨੇ ਦੀ ਵੀ ਫੀਸ ਲੈਣੀ ਆ, ਕਿਰਾਇਆ ਵੀ ਲੈਣਾ ਵਾ,
ਹੂੰ
ਤੇ ਉਹਨਾਂ ਵੱਲੋਂ ਲੱਗੇ ਭਾਵੇਂ ਨਾ ਲੱਗੇ।
ਭੁੱਜ ਗਿਆ ਕਿ ਨਹੀਂ?
ਬਸ ਹੋ ਚੱਲਿਆ।
ਹੋ ਗਿਆ ਹਨਾ, ਰੰਗ ਬਦਲ ਗਿਆ,
ਹੂੰ, ਥੋੜਾ ਜਿਹਾ ਲਾਲ ਹੋਰ ਕਰ ਲੈਂਦੇ ਹਨਾ, ਥੋੜਾ ਜਿਹਾ ਮੈਂ ਹੋਰ ਲਾਲ ਕਰਨਾ, ਫਿਰ ਕੱਚਾ ਇਹਦੀ ਸਮੈਲ ਖਿੱਲਰ ਹੀ ਬੜੀ ਜਾਂਦੀ ਹੈ ਤੇ।
ਸਮੈਲ ਆਉਣ ਲੱਗ ਪਈ ਹਨਾ। ਹੈਂ, ਮੈਂ ਕਿਹਾ ਕਿੰਨੀ ਸੋਹਣੀ ਸਮੈਲ ਆਉਣ ਲੱਗ ਪਈ। ਸਹੀ ਗੱਲ ਹੈ, ਪਕੌੜੇ ਵਾਂਗੂ। ਇੱਕ ਪਕੌੜੇ ਹੋਣੇ, ਇੱਕ ਇਹ।
ਹੂੰ ਹੂੰ, ਕਿਸੇ ਦੇ ਘਰ ਬਣਦੀ ਹੋਏ ਸਹੀ ਚੀਜ਼, ਲੰਘਦੇ ਰਾਹੀਆਂ ਨੂੰ ਪਤਾ ਲੱਗ ਜਾਂਦਾ ਵੀ ਕੁੱਖ ਬਣਿਆ ਸਪੈਸ਼ਲ।
ਹੂੰ
ਸੇਕ ਬੜਾ ਪੈਣ ਡਿਆ,
ਹੂੰ
ਸੇਕ ਬੜਾ ਪੈਣ ਡਿਆ ਵਾ।
ਗਰਮੀ ਆ ਨਾ ਫਿਰ।
ਕੜਛੀ ਛੋਟੀ ਆ।
ਤੂੰ ਉਹ ਦੂਜੇ ਲੈਣੀ ਸੀ, ਉਹ ਸਿੱਪੀ ਜੀ ਬੇਲਚੇ ਵਰਗੀ, ਜਾਂ ਬੇਲਚਾ ਲੈ ਲੈਣਾ ਸੀ।
ਹੂੰ,
ਪਾਣੀ ਬਹੁਤ ਹੈ,
ਪਾਉਣਾ ਪੈਣਾ ਮੇਰੇ ਹਿਸਾਬ ਨਾਲ ਹੋਰ।
ਖੰਡ ਪਾਤੀ? ਖੰਡ
ਖੰਡ ਪਾਉਣੀ ਹਲੇ।
ਠੀਕ ਆ।
ਇਹਦੇ ਚ ਉਹ ਵੀ ਪਾ ਸਕੀਦੇ ਆ ਨਾ ਦੂਜਾ ਉਹਦੇ ਕੇਸਰ ਦੇ ਧਾਗੇ ਜੇ।
ਜੋ ਮਰਜ਼ੀ ਪਾਈ ਜਾਓ।
ਪਾਣੀ ਪਾਉਣਾ ਤਾਂ ਪਾ ਲਓ, ਫਿਰ ਮੁੜ ਕੇ ਚੀਨੀ ਡਾਲੋ।
ਇੱਕ ਵਾਰੀ ਮੈਂ ਕਿਹਾ ਵੀ ਉਹ ਜੇ ਕੋਈ ਹੋਊਗੀ ਨਾ ਗਾ- ਉਹ ਢਿੱਲੀ ਜੀ ਹਨਾ।
ਆਹੋ ਹਾਂ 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 ਸਹੀ ਆ। ਜੇ ਉਹਨੂੰ ਹੁੰਦੇ ਵਿਖਾਤਾ, ਉਹਨੇ ਆਖਣਾ ਮੈਂ ਹੋਰ ਕੁਛ ਨਹੀਂ ਖਾਣਾ ਪੀਣਾ।
ਆਹੋ।
ਉਹਨੇ ਮੰਗਣਾ ਵੀ ਇਹੋ ਹੀ ਹੈ ਹਨਾ।
ਹਮ
ਚੇਤਾ ਰੱਖਣਾ ਪੂਰਾ। ਹਮ।
ਰੱਖਦਾ ਪੂਰਾ ਚੇਤਾ ਤੇ ਮੈਂ ਆਹ ਚੀਜ਼ ਕਹਿ ਕੇ ਗਿਆ ਹਾਂ।
ਸੋਹਣਾ ਬਣਿਆ ਨਾ ਰੰਗ ਬਣਿਆ ਕਿੱਡਾ ਸੋਹਣਾ।
ਹਮ ਵੀ ਹਾਲੇ ਚਿਪਕਣ ਦਿਆ ਨਾ ਨਾਲ, ਮੁੜ ਕੇ ਫਿਰ ਇਹਨੇ ਆਪੇ ਕੜਾਈ।
ਇਹਨੇ ਘਿਓ ਮੁੜ ਕੇ ਖੰਡ ਵਿੱਚ ਮੁੜ ਕੇ ਫਿਰ ਘਿਓ ਐ ਵੱਖਰਾ ਹੋ ਜਾਣਾ ਜਿੱਦਾਂ ਹਨਾ।
ਹੂੰ ਹੂੰ
ਲਓ ਜੀ, ਅਗਮ ਆ ਗਿਆ ਵਾ। ਉਹਨੇ ਕੀ ਕਹਿੰਦੇ ਹੁੰਦੇ, ਕੌਲੀਆਂ ਚਮਚੇ ਚੱਕ ਲਓ। ਉਹਨੇ ਪਲੇਟਾਂ ਦੋ ਸਜਾ ਲਈਆਂ ਨੇ। ਇੱਕ ਕਿਹਦੀ ਹੈ? ਹੈ ਅਗਮ? ਇੱਕ ਤੇਰੀ, ਇੱਕ ਠੀਕ ਹੈ। ਸੁਣਿਆ ਹੀ ਇੱਧਰ?
ਹਾਂਜੀ।
ਇੱਕ ਕਹਿੰਦਾ ਮੇਰੀ ਤੇ ਇੱਕ ਪਾਪਾ ਦੀ।
ਕੜਾਈ ਲੈ ਆਵਾਂ?
ਕੜਾਈ ਲੈ ਆਵੋ।
ਚੱਕ ਲਓ ਪਲੇਟਾਂ ਚਮਚੇ ਕੁਣਕਾ ਖਾਣ ਲਈ।
ਉਹ ਮੈਂ ਕੌਲੀਆਂ ਚਮਚੇ ਨੇ ਐ ਕਰ ਲਏ ਇਕੱਠੇ ਆਪਣੇ।
ਆਜੋ ਦੇ ਤੁਸੀਂ ਵੀ ਖਾਣਾ ਵਾ ਤੇ।
ਹੂੰ ਗਰਮਾ ਗਰਮ ਸਵਾਦ ਹੈ,
ਹੂੰ
ਨਾਲ ਘੁੱਟ ਘੁੱਟ ਚਾਹ ਹੁਣ ਹੋ ਜੇ।
ਓਫੋ, ਉਦੋਂ ਦੱਸਦੇ ਲੱਗੇ ਚਾਹ ਧਰ ਲੈਣੀ। ਚਲੋ ਕੋਈ ਨਹੀਂ, ਮੈਂ ਬਣਾ ਮੈਂ ਬਣਾ ਕੇ ਲਿਆਉਣੀ, ਤੁਸੀਂ ਖਾਓ।
ਤੇ ਹੁਣ ਬਣਾ ਲਿਆਓ, ਇਹ 'ਚ ਕਿਹੜੀ ਗੱਲ ਹੈ। ਧਾਰਾ ਤੇ ਆਪਾਂ ਉਹਨਾਂ ਚਿਰ ਖਾਂਦੇ ਆ।
ਹਾਂ, ਖਾਓ ਤੁਸੀਂ ਤੇ ਮੈਂ ਤੁਹਾਡੇ ਲਈ ਲੈ ਕੇ ਆਉਣੀ ਚਾਹ ਬਣਾ ਕੇ।
ਹਨਾ ਅਗਮ? ਅਗਮ ਗਰਮ ਹੋਣਾ ਹਜੇ ਥੋੜਾ ਜਿਹਾ ਧਿਆਨ ਨਾਲ ਹੀ
ਥੋੜਾ ਜਿਹਾ ਖਿਲਾਰ ਲਓ।
ਹੈ। ਅਲਾ ਠੀਕ ਆ।
ਅਗਮ, ਕਿੱਦਾਂ ਦਾ ਲੱਗਾ?
ਦੇਸੀ ਦਾ।
ਟੇਸਟੀ ਲੱਗਾ?
ਉਹਨੇ ਗਰਮ, ਮੈਂ ਠੰਡਾ ਕਰ ਲਿਆ, ਉਹਨੇ ਗਰਮ ਗਰਮ ਹੀ ਮੂੰਹ 'ਚ ਪਾ ਲਿਆ।
ਗਮ ਲੱਗਾ ਸੀ?
ਹਾਂ।
ਕਿੰਨਾ ਕੁ?
ਇਹ ਦੇਸੀ ਦੇ ਗਈ ਸੀ।
ਐ ਟੇਸਟੀ ਲੱਗੀ ਸੀ, ਗਰਮ ਦਾ ਨਹੀਂ ਉਹਨੂੰ ਹੈਗਾ ਕੋਈ।
ਆ ਲੈ। ਹੂੰ ਕਿੱਦਾਂ ਦਾ?
ਤੁਸੀਂ ਦੱਸੋ ਖਾ ਕੇ ਕੀ ਠੀਕ ਆ?
ਦੇਸੀ ਦਾ।
ਉਹਦਾ ਮਜ਼ਾ ਤੇ ਨਾ ਇਦਾਂ ਹੀ ਆਉਂਦਾ ਹੀ ਖਾਣ ਦਾ।
ਹਾਂ, ਤੇ ਇਦਾਂ ਖਾ ਲਓ ਤੇ ਹਾਏ, ਉਹ ਫਿਰ ਮੂੰਹ ਚ ਪਾਉਣ ਲੱਗਾ ਜੇ।
ਹਾਏ ਗਰਮ ਹੈ ਯਾਰ ਬਹੁਤ ਹੈ। ਅਗਮ।
ਫੂਕ ਮਾਰ ਕੇ ਖਾਇਓ ਚੰਗਾ।
ਮਾਲਿਆ ਮਾਮਾ
ਹੂੰ,
ਮਾਰ ਲਿਆ ਸ਼ਿਕੂ?
ਠੰਡਾ ਹੋ ਗਿਆ ਥੋੜਾ ਜਿਹਾ ਤੇ ਠੰਡਾ ਹੋਣ ਡਿਆ ਸੀ ਮੈਂ।
ਬਹੁਤ ਵਧੀਆ ਸਵਾਦ ਆ, ਸਵਾਦ ਆ, ਠੰਡਾ ਹੋਣ ਡਿਆ। ਲੈ ਮੈਂ ਥੋੜਾ ਇਹਨੂੰ ਨਾ ਇਹਦੀ ਪਲਟੀ ਹੋਰ ਮਰਵਾ ਲਾਂ।
ਠੀਕ ਆ।
ਠੰਡਾ ਵੀ ਹਨਾ ਬੜਾ ਔਖਾ ਹੁੰਦਾ ਈ ਇਹ।
ਹੂੰ,
ਹਾਂਜੀ, ਇਹਨੂੰ ਹੁਣ ਛੇਤੀ ਇਹ ਵੀ ਛੇਤੀ ਹੋ ਜੇ।
ਸਹੀ ਗੱਲ ਹੈ। ਮੂੰਹ ਕੀ ਖੁਸ਼, ਪੂਰਾ ਖੁਸ਼ ਆ।
ਆ ਲੈ ਲੈ। ਹੂੰ, ਆਇਆ ਮਜ਼ਾ ਆਇਆ ਕਿੰਨਾ?
ਆ ਕਰ ਦੋ।
ਅੱਛਾ ਐ ਫੀਲਿੰਗਾਂ ਪੂਰੀਆਂ ਚੁੱਕਦਾ ਹੈਂ।
ਬਾਏ ਕਰ ਦੋ, ਬਾਏ ਹੁਣ ਅਗਮ, ਬਾਏ ਕਰ ਦੋ ਸਾਰਿਆਂ ਨੂੰ ਤੇ ਚਲੋ ਠੀਕ ਹੈ, ਓਕੇ ਬਾਏ।
ਹਾਂ ਚਲੋ ਜੀ, ਠੀਕ ਹੈ ਜੀ, ਹੁਣ ਆਪਾਂ ਪੀਂਦੇ ਆ ਚਾਹ ਹਨਾ, ਫਿਰ ਇਤਨੇ ਪਾਵਾਂ
ਬਾਏ ਕਰ ਦੋ ਸਾਰਿਆਂ ਨੂੰ ਕਿ ਬਾਏ ਜੀ। ਨਾਲੇ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਕੂਲੋਂ ਆਇਆ ਵਾਂ।
ਆ। ਪਹਿਲਾਂ ਸਤਿ ਸ਼੍ਰੀ ਅਕਾਲ ਕਰਦੇ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜ਼ੋਰ ਦੀ।
ਹਾਏ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੱਲ।
ਚਲੋ ਠੀਕ ਆ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।